ਰੈਡੀ। ਇਹਨੀਂ ਦਿਨੀਂ ਪਾਕਿਸਤਾਨ ਦੇ ਪੰਜਾਬ ਹਾਈ ਕੋਰਟ ਵੱਲੋਂ ਕੀਤੇ ਗਏ ਫੈਸਲੇ ਦੀ ਕਾਫ਼ੀ ਚਰਚਾ ਹੈ, ਜਿਸ ਵਿੱਚ ਅਦਾਲਤ ਨੇ ਲਾਹੌਰ ਸਥਿਤ ਸ਼ਾਦਮਾਨ ਚੌਂਕ ਦੇ ਨਾਂ ਨੂੰ ਬਦਲ ਕੇ ਭਗਤ ਸਿੰਘ ਚੌਂਕ ਰੱਖਣ ਦੇ ਵਿਰੁੱਧ ਫੈਸਲਾ ਦਿੱਤਾ ਹੈ ਡੰਡੀ। ਪਾਕਿਸਤਾਨ ਦੇ ਖੱਬੇ ਪੱਖੀ ਅਤੇ ਉਸਾਰੂ ਸੋਚ ਵਾਲੇ ਲੋਕਾਂ ਨੇ ਸ਼ਹੀਦ ਭਗਤ ਸਿੰਘ ਨੂੰ ਉੱਥੋਂ ਦੇ ਨਾਇਕ ਅਤੇ ਦੇਸ਼ ਭਗਤ ਵਜੋਂ ਮਾਨਤਾ ਦੇਣ ਦੀ ਲਹਿਰ ਚਲਾਈ ਹੋਈ ਹੈ, ਕਿਉਂਕਿ ਭਗਤ ਸਿੰਘ ਦੀ ਜੰਮਣ ਭੋਇ, ਸਕੂਲ, ਕਾਲਜ ਅਤੇ ਸ਼ਹੀਦੀ ਸਥਾਨ ਸਭ ਕੁਝ ਉੱਥੇ ਹਨ ਡੰਡੀ। ਸ਼ਹੀਦ ਭਗਤ ਸਿੰਘ ਜੰਮਣ ਭੋਇ ਬੰਗਾ ਵਿਚਲੇ ਉਸ ਦੇ ਘਰ ਨੂੰ ਉਸ ਦੇ ਇੱਕ ਪ੍ਰਸ਼ੰਸਕ ਨੇ ਅਜਾਇਬ ਘਰ ਦੀ ਸ਼ਕਲ ਦੇ ਰੱਖੀ ਹੈ, ਜਿੱਥੇ ਸ਼ਹੀਦ ਭਗਤ ਸਿੰਘ ਨਾਲ ਸੰਬੰਧਿਤ ਤਸਵੀਰਾਂ, ਵਸਤਾਂ, ਅਖ਼ਬਾਰਾਂ ਦੀਆਂ ਕਤਰਨਾਂ ਅਤੇ ਹੋਰ ਯਾਦਗਾਰਾਂ ਨੂੰ ਸਾਂਭ ਕੇ ਰੱਖਿਆ ਹੋਇਆ ਹੈ ਡੰਡੀ। ਲਾਹੌਰ ਨੇ ਕਾਫ਼ੀ ਚਿਰ ਪਹਿਲਾਂ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਪਾ ਕੇ ਸ਼ਾਦਮਾਨ ਚੌਂਕ, ਜਿੱਥੇ ਭਗਤ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਫਾਂਸੀ ਦਿੱਤੀ ਗਈ ਸੀ, ਉਸ ਚੌਂਕ ਦਾ ਨਾਂ ਸ਼ਹੀਦਾਂ ਦੇ ਨਾਂ ਉੱਪਰ ਰੱਖਣ ਦੀ ਅਪੀਲ ਕੀਤੀ ਸੀ ਡੰਡੀ। ਅਦਾਲਤ ਨੇ ਅਜਿਹਾ ਕਰਨ ਦੇ ਹੁਕਮ ਵੀ ਜਾਰੀ ਕੀਤੇ ਸਨ, ਪਰ ਇਸ ਦੀ ਪਾਲਣਾ ਨਾ ਹੋਈ ਡੰਡੀ। ਪਟੀਸ਼ਨ ਕਰਤਾਵਾਂ ਨੇ ਅਦਾਲਤ ਦੇ ਹੁਕਮਾਂ ਦੀ ਅਣਦੇਖੀ ਕਰਨ ਲਈ ਮਾਣਹਾਨੀ ਦੀ ਇੱਕ ਹੋਰ ਪਟੀਸ਼ਨ ਦਾਖਲ ਕਰ ਦਿੱਤੀ, ਜਿਸ ਦੇ ਜਵਾਬ ਵਿੱਚ ਲਹਿੰਦੇ ਪੰਜਾਬ ਦੀ ਸਰਕਾਰ ਦੇ ਡਿਪਟੀ ਨੇ ਇਸ ਫੈਸਲੇ ਨੂੰ ਇਹ ਕਹਿ ਕੇ ਚੁਣੌਤੀ ਦਿੱਤੀ ਕਿ ਹਾਈ ਕੋਰਟ ਦੇ ਨਾਂ ਬਦਲਣ ਦਾ ਫੈਸਲਾ ਦੇਸ਼ ਦੇ ਸੰਵਿਧਾਨ ਅਤੇ ਇਤਿਹਾਸ ਦੀ ਰੈਡੀ ਪੜਤਾਲ ਕੀਤੇ ਬਿਨਾਂ ਦੇ ਦਿੱਤਾ ਹੈ ਡੰਡੀ। ਸਵਾਲ ਇਹ ਹੈ ਕਿ ਉਸ ਦੇਸ਼ ਦਾ ਸੰਵਿਧਾਨ ਸੰਵਿਧਾਨ ਕੀ ਕਹਿੰਦਾ ਹੈ ਅਤੇ ਇਤਿਹਾਸ ਕੀ ਹੈ ਪ੍ਰਸ਼ਨ ਚਿੰਨ੍ਹ। ਜਿੱਥੋਂ ਤੱਕ ਪਾਕਿਸਤਾਨ ਦਾ ਸੰਬੰਧ ਹੈ, ਇਹ ਇੱਕ ਦੋ ਕੌਮੀ ਨਜ਼ਰੀਏ ਦੇ ਆਧਾਰ ਉੱਪਰ ਬਣਿਆ ਦੇਸ਼ ਹੈ ਡੰਡੀ। ਇਹ ਇੱਕ ਅਜਿਹਾ ਦੇਸ਼ ਹੈ ਜੋ ਧਰਮ ਆਧਾਰਿਤ ਹੈ, ਜਿਸ ਦਾ ਕੌਮੀ ਧਰਮ ਇਸਲਾਮ ਹੈ ਡੰਡੀ।
ਇਸ ਲਈ ਕੋਈ ਵੀ ਫੈਸਲਾ ਜਾਂ ਕੰਮ ਅਜਿਹਾ ਨਹੀਂ ਹੋ ਸਕਦਾ ਜਿਸ ਨੂੰ ਇਸਲਾਮ ਪ੍ਰਵਾਨ ਨਾ ਕਰਦਾ ਹੋਵੇ ਡੰਡੀ। ਪਾਕਿਸਤਾਨ ਦਾ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਕੋਈ ਵੀ ਗੈਰ ਮੁਸਲਿਮ ਕਦੇ ਵੀ ਨਹੀਂ ਬਣ ਸਕਦਾ ਡੰਡੀ। ਇਸ ਲਈ ਉੱਥੇ ਧਾਰਮਿਕ ਸੰਗਠਨਾਂ ਦਾ ਬੋਲਬਾਲਾ ਹੈ ਡੰਡੀ। ਧਾਰਮਿਕ ਸੰਗਠਨਾਂ ਨੂੰ ਨਾਰਾਜ਼ ਕਰਕੇ ਜਾਂ ਸਹਿਮਤੀ ਤੋਂ ਬਿਨਾਂ ਕੋਈ ਫੈਸਲਾ ਉੱਥੇ ਨਹੀਂ ਹੋ ਸਕਦਾ ਅਤੇ ਇਹਨਾਂ ਧਾਰਮਿਕ ਸੰਗਠਨਾਂ ਦੀ ਨਜ਼ਰ ਸਾਰੇ ਗੈਰ ਮੁਸਲਿਮ ਕਾਫਰ ਹਨ ਡੰਡੀ। ਹੋਰ ਤਾਂ ਹੋਰ ਕਿਤੇ ਵੀ ਬੁੱਤ ਨਹੀਂ ਲਗਾਇਆ ਜਾ ਸਕਦਾ, ਜਿਸ ਦੀ ਮਿਸਾਲ ਮਹਾਰਾਜਾ ਰਣਜੀਤ ਸਿੰਘ ਦਾ ਲਾਹੌਰ ਦੇ ਕਿਲ੍ਹੇ ਵਿੱਚ ਲਗਾਇਆ ਬੁੱਤ ਸੀ ਡੰਡੀ। ਇਸ ਬੁੱਤ ਨੂੰ ਕੱਟੜਵਾਦੀਆਂ ਵੱਲੋਂ ਦੋ ਤਿੰਨ ਵਾਰ ਤੋੜ ਕੇ ਆਪਣੀ ਨਾਪਸੰਦਗੀ ਜ਼ਾਹਰ ਕੀਤੀ ਗਈ ਸੀ ਡੰਡੀ। ਆਖਰ ਇਸ ਬੁੱਤ ਦੀ ਮੁਰੰਮਤ ਕਰਕੇ ਇਸ ਨੂੰ ਗੁਰਦੁਆਰਾ ਕਰਤਾਰਪੁਰ ਸਾਹਿਬ ਵਿਖੇ ਲਾਇਆ ਗਿਆ ਹੈ ਡੰਡੀ। ਮਹਾਰਾਜਾ ਰਣਜੀਤ ਸਿੰਘ ਦੀ ਧਾਰਮਿਕ ਨੀਤੀ, ਉਸ ਵੱਲੋਂ ਸਾਰੇ ਧਰਮਾਂ ਅਤੇ ਉਹਨਾਂ ਦੇ ਧਰਮ ਅਸਥਾਨਾਂ ਪ੍ਰਤੀ ਦਿਖਾਈ ਗਈ ਉਦਾਰਤਾ, ਉਸ ਦੇ ਮੁਸਲਮਾਨ ਦੇ ਯੋਗਦਾਨ ਨੂੰ ਨਕਾਰਦਿਆਂ ਅੱਜ ਮਹਾਰਾਜੇ ਨੂੰ ਇੱਕ ਲੁਟੇਰਾ ਅਤੇ ਇਸਲਾਮ ਦਾ ਦੁਸ਼ਮਣ ਮੰਨਿਆ ਜਾਣ ਲੱਗਾ ਹੈ ਡੰਡੀ।